ਲਓ ਜੀ, ਪੌਂਟਾ ਸਾਹਿਬ ਪਹੁੰਚ ਗਏ ਆ।
ਪੌਂਟਾ ਸਾਹਿਬ ਪਹੁੰਚ ਗਏ ਭਾਈ। ਹੁਣ ਤੇ ਇੱਥੇ ਪਹਿਲਾਂ ਇਸ਼ਨਾਨ ਕਰ ਲਈਏ, ਫੇਰ ਟੇਕੀਏ ਮੱਥਾ।
ਹਾਂ।
ਇਹਦੇ ਬਾਅਦ ਜਾਵਾਂਗੇ ਪਿੰਡ ਨੂੰ ਚੱਲੇ।
ਪਿੰਡ ਨੂੰ
ਘੰਟਾ ਚੱਲੇ। 1.5 ਘੰਟਾ ਆਰਾਮ ਕਰ। ਹੁਣ ਲੱਤਾਂ ਨਹੀਂ ਜਾਂਦੀਆਂ ਕਿ ਜਵਾਬ ਆ ਦੇ।
ਹਾਂ।
ਸਮਝਿਆ, ਹੁਣ ਲੱਤਾਂ ਆਕੜੀਆਂ ਪਈਆਂ ਹਾਂ ਟਾਈਮ।
ਹੁਣ ਬਾਈ
ਹੁਣ ਆਏ ਨਾ ਮੋਟਰਸਾਈਕਲ ਤੇ ਬੈਠੇ ਆ, ਅੱਜ ਸਵੇਰ ਦੇ ਮੋਟਰਸਾਈਕਲ ਬੈਠੇ ਸੀ।
ਹੁਣ ਬਾਈ ਕਹਿੰਦਾ ਨਹਾਉਣਾ ਜਮਨਾ 'ਚ, ਗੰਗਾ 'ਚ ਤਾਂ ਨਹੀਂ ਨਹਾਤੇ।
ਜਮਨਾ 'ਚ ਨਹਾਉਣਾ ਹੁਣ।
ਹੁਣ ਜਮਨਾ 'ਚ ਨਹਾਉਣਾ।
ਆ ਵੀਡੀਓ ਵਾਲਾ ਆਪ ਤਾਂ ਰੁਕੇ ਨਹੀਂ ਤੁਸੀਂ ਦੋਵੇਂ।
ਲੈ ਵੀ ਆ ਮੁੰਡੇ ਨੂੰ ਸੋਨੇ ਦਾ ਕੜਾ ਲੱਭਿਆ ਹੈ, ਕਿੱਥੇ ਸੁੱਟਤਾ? ਦਿਖਾਈਂ Malkeet Bai ਜਾ ਕੇ।
ਪੰਮੇ ਦੇ ਘਰ ਨੂੰ ਲੈ ਕੇ ਜਾਣਾ ਕਹਿੰਦੇ। ਪੰਮੇ ਦੇ ਘਰ ਨੂੰ ਲੈ ਕੇ ਜਾਣਾ ਜੀ।
ਸੋਨੇ ਦੇ ਕੰਗਣ ਮਿਲੇ।
ਮਿਲਿਆ ਤਾਂ ਤੈਨੂੰ ਆ ਹੈ। ਰੱਖ ਕੇ ਸਿਰ ਪਰ ਰੱਖ ਬਾਈ।
ਲੈ ਜਾ ਹੁਣ।
ਪੰਮੇ ਨੂੰ ਦੇ ਕੇ ਆਉਣਾ ਆਪਾਂ।
ਲੱਭਿਆ ਕਿਹਨੂੰ ਆ?
ਪੰਮੇ ਨੂੰ।
ਮੈਂ ਤਾਂ ਲੈ ਹੈ।
ਲੱਭਿਆ ਤੈਨੂੰ ਆ।
ਲੱਭਿਆ ਤੈਨੂੰ ਆ, ਧੱਕੇ ਕਰ ਮੇਰੇ ਗਲ।
ਇਹ ਝੂਠ ਹੈ ਗੱਲ, ਇਹ ਗੱਲ ਝੂਠ ਹੈ ਤੇਰੀ।
ਹਾਂ, ਲੱਭਿਆ ਵਰਿੰਦਰ ਨੂੰ ਆ। ਹੋ ਗਿਆ ਰੈਡੀ ਨਹਾਉਣ ਨੂੰ ਹੁਣ? ਪਾਣੀ ਤਾਂ ਠੰਡਾ ਤਾਂ ਹੈ ਨਹੀਂ ਜਮਾਂ ਹੀ।
ਯਾਰ ਕੋਸਾ ਆਏਗਾ, ਤੂੰ ਨਹਾ ਲੈ ਹੁਣ ਆਪਣੇ ਕਿੰਨੀ ਦੇਰ ਰੱਖਿਆ ਸ਼ੀਸ਼ੇ।
ਕੋਸਾ। ਉਹ ਟਕੋਰ ਹੋ ਜੂਗੀ, ਟਕੋਰ।
ਉਹ ਫੀਲਿੰਗ ਤਾਂ ਤੈਨੂੰ ਮਿਲਣੀ ਹੈਗੀ।
ਟਕੋਰਾ ਹੋ ਜੂਗੀ, ਟਕੋਰ ਹੋ ਜੂਗੀ।
ਇਹ ਹੁਣ ਹੇਮਕੁੰਟ ਸਾਹਿਬ ਵਾਲਾ
ਤੈਂ ਕਹਿੰਦਾ।
ਯਾਰ ਤੁਹਾਨੂੰ ਕਿਹਾ ਵੀ ਗੰਗਾ ਜੀ ਹਾਂ, ਯਾਰ ਤਾਂ ਬੰਦੇ
ਨਹੀਂ ਹੈਗਾ ਠੰਡੇ ਚ।
ਹੁਣ ਜੇ ਬਿਮਾਰ ਨਾ ਹੁਣ ਤੁਸੀਂ ਫਿਰ ਇੱਧਰ ਗਾਹਾਂ ਕਿੱਧਰ ਨੂੰ ਚਲੇ ਜਾਂਦਾ, ਪਾਣੀ ਡੂੰਘਾ ਉੱਥੇ। ਵਾਹ, ਮੈਂ ਲੈ ਕੇ ਚੱਲਿਆ ਉੱਥੇ।
ਉਹਦੇ ਯਾਰ ਬਾਬਾ ਬੈਠਾ ਸੀ, ਨਹੀਂ ਬੈਠੂਗੇ।
ਡੂੰਘਾ ਇੱਧਰ ਆ।
ਆ ਜਾਓ ਇੱਧਰ ਯਾਰ।
ਉਹ ਗੰਦਾ ਪਾਣੀ ਆ, ਉਹ ਦੂਆ ਸਾਲਾ ਉੱਥੇ ਹੀ ਨਹਾ ਲਓ।
ਉਹ ਦੇਖੋ, ਸ਼ਹਿਰ ਦਾ ਗੰਦਾ ਪਾਣੀ ਗਿਰਦਾ।
ਉਹ ਉੱਥੇ ਨਹਾ ਲੈਂਦੇ ਮੈਂ ਕਿਹਾ।
ਜੇ ਬਾਈ ਘੁੰਮਦੇ ਨਾ, ਘੁੰਮਦੇ ਚਲੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਅੱਜ ਆਪਾਂ ਹੁਣ ਸ਼੍ਰੀਨਗਰ ਦੇ ਸ਼ੁਰੂ ਕਰਨ ਲੱਗੇ ਆ ਘਰ ਦਾ ਸਫ਼ਰ।
ਹਾਂ।
ਘਰ ਨੂੰ ਚੱਲੀਏ ਅੱਜ।
ਚੱਲੀਏ, ਚੱਲੀਏ ਭਾਈ।
ਹੁਣ ਤਕਰੀਬਨ 2 ਘੰਟੇ ਤੱਕ ਆਪਾਂ ਨੇ 3 ਤੱਕ ਰਿਸ਼ੀਕੇਸ਼ ਪਹੁੰਚਾਂਗੇ।
ਹਾਂ।
ਰਿਸ਼ੀਕੇਸ਼ ਦੇ ਬਾਅਦ ਪੌਂਟਾ ਸਾਹਿਬ।
ਪੌਂਟਾ ਸਾਹਿਬ ਨਹਾ ਕੇ ਜਾਵਾਂਗੇ ਭਾਈ, ਇਸ਼ਨਾਨ ਕਰਕੇ।
ਨਹੀਂ, ਰਿਸ਼ੀਕੇਸ਼ ਵੀ ਦੇਖਦੇ, ਗੰਗਾ ਜੀ ਇਸ਼ਨਾਨ ਕਰਾਂਗੇ ਯਾਰ।
ਗੰਗਾ ਜੀ ਵੀ ਕਰ ਲਈ।
ਹਾਂ।
ਗੰਗਾ ਵੀ ਤਾਂ ਉੱਥੇ ਜਾਂਦੀ ਹੈ।
ਉੱਥੇ ਕਿੱਥੇ ਜਾਂਦੀ ਸੀ? ਪੌਂਟਾ ਸਾਹਿਬ ਗੰਗਾ ਕਿੱਥੇ ਜਾਂਦੀ ਆ?
ਹੋਰ ਪਾਸੇ ਨਾ।
ਉਹ ਹੋਰ ਪਾਸੇ ਲੱਗ ਜਾਂਦੀ ਆ, ਉਹ ਜਮਨਾ ਉਹ।
ਜਾਂ ਜਮਨਾ ਹੋਈ, ਗੰਗਾ ਹੋਈ, ਸਭ
ਉਹ ਗੰਗਾ ਜੀ ਇਸ਼ਨਾਨ ਇੰਨੀ ਇੰਨੀ ਦੂਰ ਤੇ ਕਰਨ ਆਉਂਦੇ ਲੋਕ, ਆਪਾਂ ਵੀ ਕਰਕੇ ਚੱਲੀਏ।
ਜਿਹੜਾ ਆਪਾਂ ਉੱਪਰ ਕਰੇ, ਕਿੱਥੇ ਕਰੇ ਦਾ?
ਉਹ ਵੀ, ਉਹ ਪਾਣੀ ਵੀ ਗੰਗਾ 'ਚ ਆਉਂਦਾ।
ਫੇਰ?
ਹਾਂ।
ਗੰਗਾ ਜੀ ਇੱਕ ਵਾਰ ਕਰ ਲਿਓ, ਜਮਨਾ 'ਚ ਕਰ ਲਿਓ।
ਹੁਣ ਚੱਲ ਜਮਨਾ 'ਚ ਕਰ ਲਈ ਫਿਰ। ਖੁਸ਼?
ਚੱਲ ਠੀਕ ਆ, ਹਾਂ, ਜਮਨਾ 'ਚ ਕਰੂੰਗੇ ਹੁਣ।
ਹੋਰ ਫਿਰ?
ਗੰਗਾ ਜੀ ਤਾਂ ਕਰਿਆ ਪਿਆ।
ਅੱਛਾ।
ਹਾਂ, ਹੁਣ ਚੱਲ ਚੱਲੀਏ ਘਰ ਨੂੰ।
ਬਸ ਚੱਲਦੇ, ਉੱਠ ਖੜੇ ਆ, ਬੱਚੇ ਦੇਖ ਕਿਹੜਾ ਬੈਠੇ ਆ, ਲੈ।
ਚੱਲ ਲਾਈਟ ਵੀ ਨਹੀਂ ਹੈਗੀ ਕਹਿੰਦੇ।
ਉੱਠਣਾ ਕਿ ਨਹੀਂ?
ਪਨੀਰੀਆਂ ਪਨੂਰੀਆਂ ਦੇਖੀ ਜਾ ਕੇ।
ਸੁਨੇਹਾ ਆਉਂਦਾ ਲਾਈਟ ਦਾ, ਔਖਾ ਹਾਲ ਆ।
ਮੈਂ ਕਿਹਾ ਹੁਣ ਲਾਈਟ ਵੀ ਨਹੀਂ ਹੈਗੀ ਕਹਿੰਦੇ, ਫੇਰ ਹਨੇਰੀ ਕਰਕੇ।
ਹਾਂ।
ਪਨੀਰੀਆਂ ਪਨੂਰੀਆਂ ਦੇਖੀ ਜਾ ਕੇ, ਜਨਰੇਟਰ ਲਾਉਣੇ ਪੈਣੇ ਖਬਰੇ।
ਉਹ ਤਾਂ ਲਾਉਣੇ ਪੈਣੇ ਹੀ ਆ।
ਹੈ ਕਿ ਨਹੀਂ? ਲਾਈਟ ਤੰਗ ਕਰਨ ਲੱਗ ਗਈ।
ਉਹ ਵੋਟਾਂ ਨਿਬੜ ਗਈਆਂ, ਲਾਈਟ ਨੇ ਤੰਗ ਕਰਨਾ ਹੀ ਆ।
ਹੈਂ?
ਵੋਟਾਂ ਦਾ ਨਿਬੜ ਗਿਆ ਹੁਣ।
ਸਾਡੇ ਵੱਲ ਤਾਂ ਪੂਰੀ ਹੋਈ ਹੈ।
ਪਰ ਅਸੀਂ ਤਾਂ ਜਿਤਾਇਆ ਯਾਰ ਆਪਣੇ
ਹਾਂ, ਅਸੀਂ ਤਾਂ ਭਾਈ ਜਿਤਾਇਆ ਏ। ਹੋਰ ਪਾਸੇ ਆ ਰਿਹਾ ਸੀ, ਸਾਡਾ ਕੋਈ ਕਸੂਰ ਨਹੀਂ ਹੈਗਾ। ਠੀਕ ਨਹੀਂ ਗੱਲ?
ਨਹੀਂ, ਚਲੋ,
ਚਲੋ, ਜਿੱਥੇ ਇਹਦੀ ਵੋਟ ਵੱਜ, ਮਨ ਵੱਜਦਾ ਇਹਨੇ ਪਾਈ ਆ ਭਾਈ।
ਪਾਈ ਆ।
ਵੋਟ ਪਰ ਅਗਲੇ ਦਾ ਹੱਕ ਹੈ। ਠੀਕ ਨਹੀਂ ਗੱਲ? ਸਾਡੀ ਸੀਟ 'ਤੇ ਜਿੱਤਿਆ ਉਹ।
ਹਾਂ।
ਹੈਨਾ?
ਆਪਣੇ ਕੀ ਤਾਂ ਜਿੱਤ ਗਿਆ।
ਆਪਣੇ ਕੀ ਜਿੱਤ ਗਿਆ।
ਪਿੰਡ ਦਾ ਪਤਾ ਨਹੀਂ ਕਿਆ ਬਣਿਆ ਆਪਣੇ ਦਾ ਯਾਰ।
ਪਿੰਡ ਦਾ ਜਾ ਕੇ ਪਤਾ ਕਰ ਲਈ, ਉੱਥੇ ਹੀ ਗਿਆ ਨਹੀਂ ਜਿਹੜੇ ਨੂੰ।
ਨਾ ਪਿੰਡ ਤਾਂ ਨਹੀਂ ਗਿਆ ਊਂ ਰਿਜ਼ਲਟ
ਪੁੱਛ ਲੈਂਦਾ ਜੇ ਤੂੰ ਪੁੱਛ ਲੈਂਦਾ।
ਯਾਦ ਨਹੀਂ ਰਿਹਾ, ਗੱਗੇ ਨੂੰ ਮੈਸੇਜ ਕਰਨਾ ਪਿਆ।
ਗੱਗੇ ਨੂੰ ਫੋਨ ਕਰਨਾ ਦਾ ਵੀ ਆਪਣੇ ਪਿੰਡ ਦੇ ਕਿੱਕਣਾ ਰਿਹਾ ਫੋਨ।
ਉਦੋਂ ਸ਼ਾਮ ਨੂੰ 50% ਵੋਟ ਕਹਿੰਦਾ ਬਾਈ ਆਪਣਾ।
ਨਹੀਂ ਉਹ ਤਾਂ ਚੱਲ ਠੀਕ ਆ, ਊਂ ਦੀ ਗੱਲ ਕਰਦਾ ਮੈਂ।
ਪਾਈ ਕਿਹਨੂੰ ਜ਼ਿਆਦਾ?
ਹੈਂ?
ਵੀ ਕਿਹਨੂੰ ਝਾੜੂ ਨੂੰ ਪਈ ਆ ਕਿ ਉਹ ਕਹਿੰਦੇ ਆ ਪਰਸੈਂਟੇਜ ਤੇ
ਹਾਂ, ਉਹ ਰਿਜ਼ਲਟ
ਪਰਸੈਂਟੇਜ ਪਤਾ ਲੱਗ ਜੂਗਾ
ਵੀ ਕਿੰਨੀ ਕੋਈ ਆ ਕਿੰਨੀ ਨਹੀਂ।
ਹਾਂ।
ਚੱਲ ਬਾਕੀ ਜਾ ਕੇ ਪਤਾ ਲੱਗੇ ਜਾਣਾ, ਸ਼ਾਮ ਨੂੰ ਪਹੁੰਚ ਜਾਣਾ, ਸਵੇਰੇ ਸਭ ਕੁਛ।
ਚਲੋ ਭਾਈ ਚਲੋ।
ਚਲੋ ਚੱਲਦੇ ਜੀ ਅਗਲੇ ਸਫ਼ਰ ਪਰ ਹੁਣ ਰਿਸ਼ੀਕੇਸ਼ ਕਿਨੀ ਨੂੰ।
ਚੱਲ ਭਾਈ ਚਲੋ, ਚੁੱਕੋ ਬੈਗ ਆਪਣੇ।
ਹੁਣ
ਉਹਨੇ ਲੱਤ ਜਾਂਦੀ ਥੱਲੇ ਨੂੰ।
ਲੱਤਾਂ ਮੁੜਨ ਦੇ ਛੱਡ ਗਏ।
ਹੋ ਜਾਣੀਆਂ ਠੀਕ ਘਰਾਂ ਜਾਂਦੇ ਜਾਂਦੇ ਦੀਆਂ ਕੱਲ ਤੱਕ।
90 ਸਾਲ ਤੋਂ ਪਹਿਲਾਂ ਮੈਂ ਤਾਂ
ਹੁਣ ਤਾਂ ਪੰਪ ਚ ਆਇਆ।
ਉਹ ਜਾਣਾ ਤਾਂ ਵੀਡੀਓ ਦੇ ਚੱਕਰ 'ਚ ਹੁਣ ਤੂੰ ਗਿਰਦੀ।
ਹੁਣ ਮੈਂ ਚੱਲੀ।
ਲਓ ਜੀ, ਸ਼੍ਰੀਨਗਰ ਦੇ ਆਉਂਦੇ ਤੇ ਤੁਰੇ ਤੇ ਹੋ ਗਏ 20 ਕੁ ਕਿਲੋਮੀਟਰ ਆਏ ਤੇ ਗਾਉਂ ਦੇ ਗਾਣੇ ਲੰਗਰ ਦਾ ਇੱਕ ਲੰਗਰ ਛਕ ਰਹੇ ਤੇ ਲੰਗਰ ਛਕਦੇ ਛਕਦੇ ਨੂੰ ਸਾਨੂੰ ਆਪਣਾ ਰਿਸ਼ਤੇਦਾਰ ਮਿਲ ਗਿਆ ਗਾਣਾ।
ਪੰਮਾ ਕੱਲ ਦਾ ਕਹੀ ਜਾਂਦਾ ਪਰਸੋਂ ਰਿਸ਼ਤੇਦਾਰ ਨਹੀਂ ਮਿਲਿਆ, ਰਿਸ਼ਤਾ ਨਹੀਂ ਮਿਲਿਆ, ਮਿਲ ਗਿਆ।
ਰਿਸ਼ਤੇਦਾਰ ਨੇ ਸਾਨੂੰ ਘੇਰੇ ਲਏ ਇੱਥੇ ਆਉਂਦੇ ਆਉਂਦੇ।
ਪੰਮੇ ਨੇ ਹੁਣ ਵੀ ਤਾਂ ਦੇਖਿਆ ਤਾਂ ਹੀ ਦੇਖ ਲਿਆ।
ਮੈਂ ਦੇਖ ਲਿਆ ਜਦੋਂ ਮੈਂ ਕਿਹਾ ਲੈ ਵੀ ਸਾਡਾ ਬੰਦਾ ਆ ਗਿਆ, ਸਾਨੂੰ ਘੇਰ ਲਿਆ ਇਹਨੇ, ਦੇਖ ਲੈ ਇੱਥੇ ਆ ਕੇ।
ਇਹ ਤਾਂ ਹੈ ਹੀ। ਕਿਸਮਤ ਦੀ ਗੱਲ ਸੀ, ਸਾਨੂੰ ਵੀ ਪਤਾ ਨਹੀਂ।
ਇਹ ਕੱਲ ਉੱਪਰ ਤੇ ਦੇਖ ਲੈ ਗੁਰਦੁਆਰੇ 'ਚ, ਆਪਾਂ ਹੇਠਾਂ ਤੇ ਚੱਲੇ ਤੇ ਇਹ ਫਿਰ ਵੀ ਆਪਣੇ ਨਾਲ ਆ ਗਏ।
ਮੀਂਹ ਪੈ ਗਿਆ ਨਾ ਆਪਾਂ ਨੂੰ, ਹਨੇਰੀ ਬਹੁਤ।
ਇਹ ਵੀ ਕਹਿੰਦਾ 2 ਘੰਟੇ ਮੀਂਹ 'ਚ ਖੜੇ ਰਹੇ, ਨਗਰਾਸੂ ਪਹੁੰਚ ਗਏ ਤੇ ਆਪਾਂ ਸ਼੍ਰੀਨਗਰ ਆ ਗਏ ਬਸ 50 ਕਿਲੋਮੀਟਰ।
ਰਾਸਤਾ ਨਹੀਂ ਮਿਲਿਆ ਉੱਥੇ, ਨਾ ਪੈਣੇ ਦਾ ਮਿਲੇ ਮੋਟਰਸਾਈਕਲ। ਬਾਬਾ ਕਹਿੰਦਾ ਸਾਨੂੰ, ਕਹਿੰਦਾ ਕਿ ਕਹਿੰਦਾ ਚਲੇ ਜਾਓ ਉਰੇ ਤੇ, ਕਹਿੰਦਾ ਜਗ੍ਹਾ ਨਹੀਂ ਹੈ। ਉਹ ਅਸੀਂ ਦੱਸ ਸ਼੍ਰੀਨਗਰ ਆਉਂਗੇ ਮੀਂਹ ਚ ਇੰਨੇ ਚ, ਉਹ 20 ਘੰਟੇ ਦਾ ਰਾਸਤਾ ਨਾ, 2-3 ਘੰਟੇ ਦਾ ਰਾਸਤਾ ਵਾ, ਕਿਆ ਫਾਇਦਾ ਮੀਂਹ ਚ ਰਾਤ ਨੂੰ, ਕਿਆ ਫਾਇਦਾ ਜੀ।
ਉੱਥੇ ਦੇਖਿਆ ਨੀ ਪੱਥਰ ਗਿਰਿਆ ਗੱਡੀ ਮਾ?
ਸਾਡਾ ਹਾਂ, ਅਸੀਂ ਆਂਦੇ ਹੋਏ ਪੈਟਰੋਲ ਪੰਪ ਪਰ ਰੁਕੇ, ਪੱਥਰ ਗਿਰੇ ਇੱਕੋ ਲਗਤ, ਤਿੰਨ ਚਾਰ ਪੱਥਰ ਗਿਰੇ, ਅਸੀਂ ਡਰ ਗਏ। ਫਿਰ ਅਸੀਂ ਕਿਹਾ ਉਹ ਮੋਟਰ ਸਟਾਰਟ ਕਰੋ, ਚਲੋ ਚਲੋ ਜੀ।
ਇੱਕ ਗੱਡੀ 'ਚ ਵਿੱਚ ਵੜਿਆ ਹੋਇਆ ਪੱਥਰ, ਉਹ ਬੰਦਾ
ਗੱਡੀ ਦੇ ਵਿੱਚੇ ਵੜ ਗਿਆ।
ਅੱਛਾ ਜੀ।
ਵਿੱਚ ਵੜ ਗਿਆ ਸ਼ੀਸ਼ਾ ਤੋੜ ਕੇ ਗੱਡੀ ਦਾ, ਐਡਾ ਹੋਣਾ ਪੱਥਰ ਵੀ।
ਪੱਥਰ ਬਹੁਤ ਬੜਾ ਤਾ।
ਤੇਰੇ।
ਹੋਰ।
ਤੇਰੀ ਉਹ ਤੀ ਗੱਡੀ ਦੂਈ ਉਹਦੇ ਵਾਲੀ ਟੈਂਪੂ ਟਰੈਵਲ ਚ ਤਾਂ ਹੈ, ਬਹੁਤ ਵਧੀਆ ਨਵੀਂ ਜੀ।
ਟੈਂਪੂ ਟਰੈਵਲ।
ਦੋ ਸੀਟਾਂ ਪਿਆ ਦਾ ਐਡਾ ਪੱਥਰ ਵੜਿਆ ਵਿੱਚ।
ਉਹ ਬੰਦੇ ਦਾ ਪਤਾ ਨਹੀਂ ਕਿਆ ਬਣਿਆ ਹੋਣਾ।
ਬੰਦੇ ਕਿੱਥੇ ਬਚੇ ਹੋਣੇ ਯਾਰ ਉਹ?
ਰੱਬ ਕਰੇ ਬਚਾਓ ਹੋ
ਹਾਂ। ਜੇ ਖਾਲੀ ਹੋਵੇ ਸੀ ਤਾਂ ਕਹਿੰਦੇ ਖਾਲੀ ਹੋਵੇ।
ਸਫ਼ਰ ਹੈ ਨਾ, ਕਿੰਨੇ ਤਰੀਕ ਨੂੰ ਚੱਲੇ ਤੇ?
ਅਸੀਂ ਤੁਰੇ ਤੇ 1 ਤਰੀਕ ਨੂੰ।
ਇਹ ਵੀ 7 ਦਿਨ ਪਹਿਲਾਂ ਤੁਰੇ ਤੇ ਸੀ, 2 ਨੂੰ ਤੁਰੇ ਤੇ।
ਬਰਾਬਰ ਆ ਗਏ।
ਬਰਾਬਰ ਆ ਗਏ।
ਮਾਮਾ ਬੜਾ ਵੀ ਤਾਂ ਹੈ।
ਉਹ ਮਾਮੇ ਦੀ ਤੋਰਾ ਜ਼ਿਆਦਾ ਮਾਮੇ ਦਾ।
ਥੋੜਾ ਤਜਰਬਾ।
ਮਾਮੇ ਦੇ ਗੇੜੇ ਘੜ ਗਏ ਉੱਪਰ ਜਾ ਕੇ, ਗੇੜੇ ਘੜ ਗਏ।
ਉਧਰ ਤੇ ਮੇਰੇ ਨਾਲ ਹੀ ਤਾਂ ਇਹ।
ਸਾਡਾ ਵੀ ਕੈਂਸਲ ਜਿਹਾ ਹੋ ਗਿਆ ਤੇ ਉੱਪਰ ਜਾਣਾ।
ਮਿਲ ਜਾਂਦਾ।
ਤੇ ਰਾਸਤੇ 'ਚ ਕਹਿਣਾ ਦੇਖੇ ਦਾੜੀ ਵਾਲੇ, ਤੇ ਸਾਡਾ ਵੀ ਹੌਸਲਾ ਵਧਿਆ, ਚਲੋ ਬਈ।
ਇਹ ਵੀ ਹਾਂ ਹਾਂ
ਜੇ ਸਾਡੇ ਵਰਗੇ ਚੜ ਸਕਦੇ ਆ, ਫਿਰ ਅਸੀਂ ਕਾਹਤੇ ਨਹੀਂ ਚੜ ਸਕਦੇ?
ਜਿੰਮ ਵਾਲਾ ਦਾ ਮੁੰਡਾ ਤੂੰ।
ਜਿੰਮ ਜਿੰਮ ਦਾ ਪਹਾੜਾ ਜੇ ਪਤਾ ਲੱਗਦਾ।
ਜਿੰਮਾਂ ਜਾ ਕੇ ਪਤਾ ਲੱਗ ਜਾਂਦਾ ਹੈ।
ਅਗਲੀ ਜਿੰਮ ਤਾਂ ਉੱਥੇ ਹੀ ਆ।
ਹਾਂ।
ਹੈ ਕਿ ਨਹੀਂ?
ਇੱਥੇ ਤਾਂ ਸਾਹ ਜਿੰਮ
ਆ ਦੇ, ਆ ਦੇ ਬਿਨਾਂ ਜਿੰਮ ਵਾਲਾ ਬੰਦਾ।
ਇਹਨੇ ਸਾਰੇ ਘੜੀਸੇ ਨੇ ਨਿਆਣੇ।
ਠੀਕ ਹੈ ਜੀ।
ਜੀ Malkeet Bai.
ਹਾਂ, ਵਧੀਆ ਜੀ, ਵਧੀਆ।
ਹੁਣ ਇਹ ਰਿਸ਼ਵਤ ਮੰਗਦੇ ਆ।
ਭਾਈ, ਹੁਣ ਮੇਰੀ ਗੱਲ ਸੁਣੋ,
ਨਹੀਂ, ਮੰਗੀ ਰਿਸ਼ਵਤ ਆ। ਇਹ ਕਹਿੰਦੇ ਵੀ ਅਸੀਂ 5 ਦਿਨ ਤੇਰੇ ਕਾ ਬਲੌਗ ਬਣਾਏ ਆ, ਵੀ ਸਾਨੂੰ ਪੀਜ਼ੇ ਖਿਲਾ।
ਹਾਂ।
ਬਣਦੇ ਵੀ ਆ।
ਹਾਂ।
ਠੀਕ ਹੈ ਕਿ ਨਹੀਂ?
ਪੰਜ ਦਿਨ ਦੇ ਪੰਜ ਪੀਜ਼ੇ।
ਚੱਲ ਦੇਖਦੇ ਆ ਕਿਹੜਾ ਆਰਡਰ ਕਰਦੇ ਆ।
ਰੋਟੀ ਫੇਰ
ਸ਼ਾਮ ਦੀ ਰੋਟੀ
ਇੱਕ ਦਿਨ ਦਾ ਇੱਕ ਪੀਜ਼ਾ।
ਜਾਓ, ਜਾਓ, ਤੂੰ ਜਾਓ।
ਇੱਕ ਦਿਨ ਦਾ ਇੱਕ ਪੀਜ਼ਾ।
ਕਦੇ ਕਰਿਆ ਨਹੀਂ ਹੈਗਾ।
ਨਹੀਂ, ਇਹਨੇ ਆਰਡਰ ਨਹੀਂ ਕਰਿਆ।
ਪੀਜ਼ਾ ਤਾਂ ਬਣਦਾ ਹੀ ਹੈ ਯਾਰ।
ਪੰਮੇ ਦੀ ਮਿੱਟੀ ਕੁੱਟੀ ਐ, ਤਾਂ ਖਿਲਾਉਣ ਲੱਗਿਆ।
ਐਂ ਦੱਸੋ ਪਹਿਲਾਂ ਸਾਰੇ ਸਮਝੋ ਵੀ ਖਾਣਾ ਕਿਹੜੇ ਤਰ੍ਹਾਂ ਦਾ, ਸਬਜ਼ੀਆਂ ਵਾਲਾ ਖਾਣਾ, ਪਨੀਰ ਵਾਲਾ ਖਾਣਾ, ਕਿਹੜਾ ਖਾਣਾ?
ਨਾ, ਮਿੱਟੀ ਕੁੱਟੀ ਹੈ।
ਪਨੀਰ ਵਾਲਾ ਕਰਾਓ ਯਾਰ, ਸਬਜ਼ੀ ਦਾ ਕਿਆ ਖਾਣਾ?
ਪਨੀਰ ਵਾਲਾ ਕਰਾ ਲਾ,
ਪਨੀਰ ਵਾਲਾ ਵਧੀਆ ਹੈ।
ਡਬਲ ਪਨੀਰ ਕਿ ਸਿੰਗਲ?
ਡਬਲ। ਟ੍ਰਿਪਲ ਵਾਲਾ ਹੈਗਾ, ਉਹ ਵੀ ਦੇਖ ਲੈ।
ਨਾ, ਕੋਠਾ ਜਿਹੜਾ ਦੇਖ ਲਾ।
ਲਾਰਜ ਕਰਾ ਲਈਏ ਕਿ ਦੋ ਡਬਲ ਮੀਡੀਅਮ ਕਰਾ ਲਈਏ?
ਦੋ ਮੀਡੀਅਮ ਬਹੁਤ ਆ।
ਬੰਦਾ ਕੁਝ ਨਹੀਂ ਫਰਕ ਪੈਣਾ।
ਮੈਂ ਤਾਂ ਕਿਹਾ ਕਰਾ ਲਓ ਜਿਹੜਾ ਕਰਾਉਣਾ।
ਮੋਬਾਈਲ ਪਰ ਹੀ ਪਾਉਣੇ ਆ।
ਨਾ।
ਹਾਂ।
ਮੈਂ ਤਾਂ ਕਿਹਾ ਕਰਾ ਲਓ ਜਿਹੜਾ ਕਰਾਉਣਾ, ਕੋਈ ਗੱਲ ਨਹੀਂ।
ਉਹ ਦੋ ਮੀਡੀਅਮ ਕਰਾ ਲਿਓ ਯਾਰ ਪਨੀਰ।
ਤੇ ਸ਼ਾਮ ਦੀ ਰੋਟੀ ਵੀ ਕਹਿੰਦੇ ਦੱਸ।
ਹਾਂ, ਦੇਖ ਲੈ। ਮੰਗੀ ਤਾਂ ਰਿਸ਼ਵਤ ਇਹਨਾਂ ਨੇ ਬਲੌਗ ਬਣਾਉਣ ਦੀ ਇੱਥੇ।
ਨਹੀਂ, ਉਹ ਤਾਂ ਸਾਂਝੇ ਖਾਤੇ 'ਚ ਰੋਟੀ ਦੇ ਯਾਰ।
ਯਾਰ ਇਹਨੂੰ ਜਿਹੜਾ ਮਰਜ਼ੀ ਕਰ
ਉਹਦਾ ਜ਼ਿੰਮੇਵਾਰੀ ਪੈ ਗਈ ਵੀ ਜੇ 2-400 ਰੁਪਏ ਘਟ ਗਏ, ਚੱਲ ਹੋ ਜੂਗੇ।
ਹਾਂ।
ਉਹ ਤਾਂ ਉਦਾਂ ਤਾਂ ਚੱਲ ਹੋਏ ਗਿਆ, ਉਹ ਤਾਂ ਸਾਰ ਦੂੰਗੇ ਤੇ।
ਆਏ ਤਾਂ ਨਹੀਂ ਡਰਦਾ, ਝੂਠਾ ਬੰਦਾ ਇਹ।
ਮੈਂ ਡਰਦਾ ਤਾਂ ਨਹੀਂ, ਊਂ ਪਰ ਕਿਹਾ ਤਾਂ ਤੁਸੀਂ ਹੈਗਾ ਵੀ ਸਾਨੂੰ ਖਿਲਾ ਵੀ ਤਾਂ ਅਸੀਂ ਤੇਰੇ ਬਲੌਗ ਬਣਾਉਣੇ, ਦੇਖ ਲੈ, ਕਿਹਾ ਕਿ ਨਹੀਂ?
ਆਏਂ ਨਹੀਂ।
ਆਏਂ ਨਹੀਂ ਕਿਹਾ, ਤੈਨੂੰ ਹੁਣ ਕਿਹਾ।
ਇਹ ਝੂਠ ਹੈ।
ਹੋਰ ਕੀ ਕਿਹਾ?
ਆਏਂ ਨਹੀਂ ਕਿਹਾ ਵੀ ਅਸੀਂ ਹਾਂ ਤੇਰੇ ਤਾਂ ਬਲੌਗ ਬਣਾਉਣੇ, ਬਲੌਗ ਬਣ ਚੁੱਕੇ।
ਇਹ ਤਾਂ ਆਉਂਦੇ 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 ਦੀ ਗੱਲ ਸਲਾਹ ਬਣੀ ਹੈ। ਬਾਬਾ ਝੂਠ ਨਾ ਬੋਲ ਹੁਣ।
ਹਾਂ। ਕਿਆ ਮੈਂ ਕਿ ਝੂਠ ਬੋਲਿਆ, ਦੱਸ?
ਇੱਥੇ ਤੂੰ ਕਹਿੰਦਾ ਵੀ ਹਾਂ ਵੀ ਤਾਂ ਦੇ ਬਲੌਗ।
ਨਾ, ਨਾ, ਉੱਥੇ ਮੈਨੂੰ ਇਹਨੇ ਬਰਿੰਦਰ ਨੇ ਕਿਹਾ, ਕਹਿੰਦਾ ਦੇਖ ਮੇਰੀ ਗੱਲ ਸੁਣ, ਬਲੌਗ ਬਣਾ ਲੈ, ਐਂਡ 'ਚ ਸਾਨੂੰ ਪੀਜ਼ੇ ਖਿਲਾਉਣੇ ਆ।
ਅੱਛਾ।
ਚਾਹੇ ਰੋਟੀ ਖਿਲਾਈ, ਮੈਂ ਅੱਜ ਦਬਾਅ ਪਾਇਆ।
ਕਿਹਾ ਤਾਂ ਅੱਜ। ਆਹ, ਤੂੰ ਪਹਿਲਾਂ ਤਾਂ ਨਹੀਂ ਕਿਹਾ।
ਹਾਂ, ਤਾਂ ਹੈ ਤਾਂ।
ਪਹਿਲੇ ਦਿਨ ਨੂੰ ਕਹਿ ਦਿੱਤਾ ਤਾ।
ਨਹੀਂ, ਤੇਰੇ ਕੰਨਾਂ 'ਚ ਨੂੰ ਗੱਲ ਕੱਢਤੀ।
ਹਾਂ, ਕੰਨਾਂ 'ਚ ਨੂੰ ਕੱਢਤੀ।
ਵੀ ਹਾਂ ਬਾਈ ਤੇਰੇ ਖਾਣਾ ਹੈ। ਹੁਣ ਤੂੰ ਆਪਣਾ ਕਾਇਮ ਜਿਹਾ ਹੋ ਕੇ ਬਹਿੰਦਾ।
ਕੋਈ ਗੱਲ ਨਹੀਂ।
ਨਾ, ਕੋਈ ਗੱਲ ਨਹੀਂ, ਖਾਓ।
ਖਾਦੇ ਨੂੰ ਨਹੀਂ ਮੁੱਕਦਾ।
ਜਿਹੜਾ ਮਰਜ਼ੀ ਖਾਓ।
ਇੰਨਾ ਕੁ ਤਾਂ ਚਾਹੀਦਾ।
ਦੇਣ ਦੇ ਆਰਡਰ ਉਹਨਾਂ ਨੂੰ। ਤੂੰ ਵੀ ਦੇਖ ਲੈ ਜੇ ਕੋਈ ਆਰਡਰ ਦੇਣਾ।
ਮੈਂ ਕੋਈ ਨਹੀਂ ਦੇਣਾ ਬਾਈ।
ਹਾਂ?
ਜੋ ਆ ਗਿਆ।
ਮੈਂ ਤਾਂ ਇਹ ਵੀ ਕਹਿੰਦਾ ਵੀ ਕਾਹਦੇ ਖਾਣੇ ਆ ਸਾਲੇ, ਆਹ ਢਿੱਡ ਤਾਂ ਹੀ ਵੱਧਦੇ ਤੁਹਾਡੇ।
ਪੰਮੇ ਦਾ ਜ਼ਿਆਦਾ ਤਾਂ ਹੀ ਚੜ੍ਹ ਹੋਇਆ ਇਹ ਘਰਾਂ ਬਣਾਉਂਦਾ।
ਖਾਂਦਾ ਵੀ ਜੇ ਪਹਿਲਾਂ। ਘਰਾਂ ਮੰਗਾ ਕੇ ਖਾਂਦਾ ਇਹ।
ਇਹ ਤਾਂ ਗੱਲ ਗਲਤ ਆ ਬਾਈ।
ਫੇਰ?
ਫੇਰ ਹਜੇ ਕਹਿੰਦਾ ਢਿੱਡ ਘਟਾਉਣਾ।
ਘਟਾਉਣਾ ਕਿ ਕਿੱਥੇ ਘਟਾਉਣਾ?
ਹੁਣ ਇਹ ਤਾਂ ਇਹ ਖਿਲਾ ਰਹੇ, ਮੈਂ ਤਾਂ ਨਹੀਂ ਧੱਕੇ ਗਿਆ।
ਲੈ।
ਤੂੰ ਨਾ ਖਾਈਂ।
ਲੈ ਹੁਣ ਮੈਂ ਬੈਠਾ ਦੇਖੂੰਗਾ।
ਫੇਰ ਤੂੰ ਨਾ ਖਾਈਂ, ਅੱਜ ਖਾ।
ਨਹੀਂ, ਮੈਂ ਬੈਠਾ ਦੇਖੂੰਗਾ ਹੁਣ।
ਬਾਹਰ ਤਾਂ ਫੜ ਲਿਆ ਕੋਈ, ਕੇਲੇ ਕੂਲੇ ਫੜ ਲਿਆ।
ਹਾਂ, ਜ਼ਰੂਰ ਖਾ ਲੈ।
ਹੋਰ ਕਿਆ?
ਚੱਲ ਠੀਕ ਹੈ, ਕੋਈ ਨਹੀਂ, ਦੇਖੋ।
ਹਾਂ, ਕਿਆ ਬਣਦਾ।
ਦੇਖੋ, ਨਹੀਂ ਖਾਂਦਾ।
ਕਿਹੜਾ ਮੰਗਾਇਆ ਹੁਣ?
ਹਾਂਜੀ, ਖੁਸ਼ ਆ ਹੁਣ?
ਭਾਈ ਖੁਸ਼ ਹੀ ਖੁਸ਼ ਆ।
ਹਾਂ।
ਪਨੀਰ ਵਾਲੇ ਖਾਦੇ ਹੈਗੇ।
ਪੰਮੇ ਨੇ ਪੰਮ ਪਾਰਟੀ ਕਰਨ ਲੱਗੇ ਆ।
ਹਾਂ, ਪਨੀਰ ਵਾਲਾ ਖਾਣਾ ਕਿ।
ਲੈ ਲਾ ਬਾਈ।
ਬਹੁਤ ਵਧੀਆ ਕਰਿਆ ਬਾਈ, ਭੁੱਖੇ ਸਾਧਾਂ ਨੂੰ ਤੂੰ
ਇਹ ਭੁੱਖਾ ਸਾਧੂ ਐ, ਦੇਖ ਲੈ।
ਸਾਧੂ ਹੈ ਯਾਰ।
ਹੋਰ ਭੁੱਖੇ ਸਾਧੂ
ਚੌਲ ਨੂੰ ਆ ਪੀਜ਼ਾ ਖਾ ਲਾ।
ਹਾਂ, ਚੌਲਾਂ ਦੇ ਇਲਾਵਾ ਚੂੜੀਆਂ ਮਿਲਣਾ ਭੁੱਖੇ ਸਾਧੂ ਨੂੰ।
ਚਲੋ ਠੀਕ ਆ। ਖਾ ਲਈ ਹੁਣ, ਖੁਸ਼ ਹੋ ਗਏ?
ਖੁਸ਼ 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 ਅਸੀਂ।
ਇਹ ਅਜੇ ਲੱਗਦਾ ਨਹੀਂ ਹੈਗਾ।
ਮੈਂ 2 ਘੰਟੇ ਦੀ ਰੋਟੀ ਦਾ ਟਾਈਮ ਉਹਨੂੰ ਖੁਸ਼ੀ ਹੈ, 11 ਵਜੇ ਕਿਹੜਾ ਸਾਨੂੰ
ਆ ਚੱਕ ਲਓ ਪੀਸ ਪੀਸ ਪਨੀਰ ਵਾਲਾ, ਫੇਰ ਨਾ ਕਿਹੋ।
ਲਓ ਜੀ, ਅੱਜ ਹੁਣ ਆਪਾਂ ਆਪਣੇ ਰੋਪੜ ਪਹੁੰਚ ਗਏ। ਇੱਥੇ ਤਾਂ ਆਪਣਾ ਪਿੰਡ ਰਹਿ ਗਿਆ 2-3 ਕਿਲੋਮੀਟਰ।
ਹੋਰ ਕਿਆ।
ਇੱਥੇ ਹੁਣ ਰੋਟੀ ਖਾਧੀ ਸ਼ਗਨ ਢਾਬੇ 'ਤੇ, ਕਹਿੰਦੇ ਵੀ 10-11 ਵੱਜ ਗਏ, ਕਿੱਥੇ ਘਰਾਂ ਰੋਟੀ ਨੂੰ ਤੰਗ ਕਰੂੰਗੇ। ਰੋਟੀ ਖਾ ਕੇ ਹੁਣ ਘਰ ਕਹਿੰਦੇ ਚੱਲੇ ਆ ਬਈ। ਰੱਜ ਗਏ?
ਰੱਜ ਗਏ, ਉਹ ਭੁੱਖੇ ਆ।
ਨਾ ਦੇਖ ਲੈ ਹਲੇ।
ਪੰਜਾਬੀ ਭੁੱਖਾ ਰਹਿ ਨਹੀਂ ਸਕਦਾ।
ਹਾਂ, ਅੱਛਾ, ਪੰਜਾਬੀ ਭੁੱਖਾ ਰਹਿ ਨਹੀਂ ਸਕਦਾ।
ਰਹਿ ਨਹੀਂ ਸਕਦਾ ਹੈਗਾ।
ਚੱਲ ਕੋਈ ਨਹੀਂ, ਰਹਿ ਗਿਆ 10 ਮਿੰਟ ਦਾ ਰਸਤਾ ਹੋਰ।
10 ਮਿੰਟ ਦਾ ਮੰਨ ਕੇ ਚੱਲ ਤੇ 4 ਕਿਲੋਮੀਟਰ 5 ਹੈ।
ਹਾਂ, 4 ਕਿਲੋਮੀਟਰ ਆ।
ਇੰਨਾ ਕੁ ਹੈ ਹਨਾ।
ਯਾਤਰਾ ਵਧੀਆ ਰਹੀ ਆਪਣੀ।
ਯਾਤਰਾ ਬਹੁਤ ਵਧੀਆ ਰਹੀ, ਟਾਈਮ ਸਿਰ ਪਹੁੰਚ ਗਏ ਘਰਾਂ।
ਉਹ ਕਿਤੇ ਖੜਦੇ ਨਹੀਂ ਪਈ।
ਪਤਾ ਨਹੀਂ।
ਬਾਕੀ ਦੇਖਦੇ ਭਾਈ ਹੁਣ ਕੱਲ ਨੂੰ ਮਿਲਦੇ ਤੁਹਾਨੂੰ ਖੇਤਾਂ 'ਚ ਫਿਰ।
ਸਵੇਰੇ ਉੱਠਦੇ ਆ, ਦੇਖਦੇ, ਉੱਠਣ ਤੋਂ ਪਹਿਲਾਂ ਜੀ ਨਹੀਂ ਕਰਨਾ ਹੈਗਾ ਲੱਤਾਂ ਨੇ।
ਹਾਂ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਚਲੋ।